ਜੀ, ਬਰਨਾਲਾ ਸ਼ਹਿਰ ਦੇ ਵਿੱਚ ਲੁੱਟ ਖੋਹ ਤੇ ਵਾਰਦਾਤਾਂ, ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਵਾਸਤੇ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ ਕਿ ਇਹਦੇ ਸਬੰਧ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾਵੇ। ਸੋ ਉਸੇ ਹੀ ਜਿਹੜੀ ਮੁਹਿੰਮ ਦੇ ਅਧੀਨ ਸਾਡੇ ਚੌਂਕੀ ਇੰਚਾਰਜ ਬੱਸ ਸਟੈਂਡ ਏਐਸਆਈ ਚਰਨਜੀਤ ਸਿੰਘ ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਵਿੱਚ ਕੁੱਲ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਚੋਰੀ ਦੇ ਪੰਜ ਮੋਟਰਸਾਈਕਲ ਤੇ ਇੱਕ ਸਨੈਚ ਕੀਤਾ ਹੋਇਆ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਕੀਤਾ। ਜਿਹਦੇ ਵਿੱਚ ਜੇ ਮੈਂ ਡਿਟੇਲ 'ਚ ਦੱਸਾਂ ਤਾਂ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 263 ਮਿਤੀ 4 ਜੂਨ 2024, ਜਿਹੜਾ ਮੁਖਬਰੀ ਦੇ ਆਧਾਰ ਤੇ ਅਧੀਨ ਧਾਰਾ 411 ਆਈਪੀਸੀ ਤੇ 379 ਬੀ ਆਈਪੀਸੀ ਦਰਜ ਕੀਤਾ, ਜਿਹਦੇ ਵਿੱਚ ਮਨਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਦੋ ਦੋਸ਼ੀ, ਦੋਨੇ ਵਾਸੀ ਠੀਕਰੀਵਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਇੱਕ ਆਈਫੋਨ, ਐਪਲ ਦਾ ਜਿਹੜਾ ਆਈਫੋਨ ਮੋਬਾਈਲ ਹੈ, ਉਹ ਇਹਨਾਂ ਨੇ ਸਨੈਚ ਕੀਤਾ ਸੀ ਪ੍ਰੇਮ ਪ੍ਰਧਾਨ ਮਾਰਕੀਟ ਦੇ ਨੇੜਿਓਂ, ਉਹ ਬਰਾਮਦ ਕੀਤਾ ਤੇ ਇੱਕ ਇਹਨਾਂ ਤੋਂ ਪਲਟੀਨਾ ਮੋਟਰਸਾਈਕਲ ਬਰਾਮਦ ਹੋਇਆ, ਜਿਹਦੇ ਸੰਬੰਧੀ ਇਹਨਾਂ ਕੋਲੇ ਕੋਈ ਕਾਗਜ਼ ਵਗੈਰਾ ਨਹੀਂ ਹੈਗੇ, ਉਹਦੀ ਵੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸੇਮ ਡੇ ਮੁਕੱਦਮਾ ਨੰਬਰ 264 ਮਿਤੀ 4 ਜੂਨ 2024 ਦਰਜ ਕਰਕੇ ਮੁਖਬਰੀ ਦੇ ਆਧਾਰ ਤੇ ਇਹਦੇ ਵਿੱਚ ਦੋ ਦੋਸ਼ੀ ਤਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ, ਦੋਨੋਂ ਵਾਸੀ ਕਰਮਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਸਾਨੂੰ ਹੁਣ ਤੱਕ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਪੰਜ ਬਰਾਮਦ ਹੋ ਗਏ ਨੇ, ਜੋ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਿਵਲ ਹਸਪਤਾਲ, 16 ਏਕੜ, 22 ਏਕੜ, ਕਚਹਿਰੀਆਂ ਦੇ ਬਾਹਰ ਜਿਹੜੇ ਚੋਰੀ ਕੀਤੇ ਸੀ। ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਜਾਰੀ ਆ। ਸਾਨੂੰ ਜੋ ਹੁਣ ਤੱਕ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਨੇ। ਸਾਨੂੰ ਹੋਰ ਵੀ ਵੱਡੀ ਰਿਕਵਰੀ ਹੋਣ ਦੀ ਇਹਦੇ ਵਿੱਚ ਆਸ ਹੈ ਤੇ ਸਾਡੀ ਟੀਮ ਇਹਦੇ ਤੇ ਲੱਗੀ ਹੋਈ ਹੈ।
ਸਰ, ਪਹਿਲਾਂ ਕਿੰਨੇ ਪਰਚਿਆਂ ਦੇ ਗਏ?
ਜਿਹੜੀ ਹੁਣ ਤੱਕ ਦੀ ਸਾਡੀ ਤਫਤੀਸ਼ ਹੈ, ਇਹਦੇ ਵਿੱਚ ਹਲੇ ਤੱਕ ਇਹਨਾਂ ਦੇ ਖਿਲਾਫ ਕੋਈ ਪਰਚਾ ਸਾਹਮਣੇ ਨਹੀਂ ਆਇਆ। ਜਿਹੜੇ ਕਰਮਗੜ੍ਹ ਦੇ ਦੋਸ਼ੀ ਨੇ, ਉਹਨਾਂ ਬਾਰੇ ਅਸੀਂ ਥਾਣਾ ਰੁੱਲੀਵਾਲ ਤੋਂ ਪਤਾ ਕਰ ਰਹੇ ਹਾਂ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਏਗਾ।
ਤੇ ਸਰ, ਕਿੱਥੋਂ ਬਰਾਮਦ ਹੋਏ ਮੋਟਰਸਾਈਕਲ ਸਰ?
ਇਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਮੁਖਬਰੀ ਦੇ ਆਧਾਰ ਤੇ, ਤੇ ਜਿਹੜੇ ਮੋਟਰਸਾਈਕਲ ਨੇ ਉਹ ਇਹਨਾਂ ਨੇ ਵੱਖ-ਵੱਖ ਥਾਂ ਦੇ ਉੱਤੇ ਲੁਕੋ ਕੇ ਰੱਖੇ ਹੋਏ ਸੀ। ਕੁਛ ਕੁ ਸਾਨੂੰ ਬੰਦਿਆਂ ਦਾ ਪਤਾ ਲੱਗਿਆ ਜਿਨ੍ਹਾਂ ਕੋਲੇ ਪਹਿਲੇ ਪਿਛਲੇ ਲੰਬੇ ਸਮੇਂ ਤੋਂ ਆਪਣਾ ਚੋਰੀ ਦਾ ਸਮਾਨ ਜਿਹੜਾ ਵੇਚ ਰਹੇ ਸੀਗੇ, ਉਹਨਾਂ ਨੂੰ ਵੀ ਕਾਬੂ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਰਿਮਾਂਡ ਵੀ ਹਾਸਲ ਕੀਤਾ ਜਾਵੇ?
ਇਹਨਾਂ ਨੂੰ ਹੁਣ ਅਸੀਂ ਮਾਣਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ ਜੀ।